ਵਿੱਚ ਵੱਡਾ ਹਾਦਸਾ ਵਾਪਰਿਆ। ਫੇਜ਼ ਨੌਂ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਜ਼ਬਰਦਸਤ ਧਮਾਕਾ ਹੋਇਆ। ਫੈਕਟਰੀ ਦੇ ਵਿੱਚ ਰੱਖੇ ਕਈ ਸਿਲੰਡਰਾਂ ਦੇ ਵਿੱਚ Blast ਹੋਇਆ। ਹਾਦਸੇ ਦੇ ਵਿੱਚ ਕਈ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਤਾਂ ਮੋਹਾਲੀ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਦੇ ਫੇਜ਼ ਨੌਂ ਦੇ ਵਿੱਚ ਦਰਅਸਲ ਇੱਕ ਫੈਕਟਰੀ ਦੇ ਵਿੱਚ ਅਚਾਨਕ ਜ਼ਬਰਦਸਤ ਧਮਾਕਾ ਹੋ ਜਾਂਦਾ ਹੈ। ਫੈਕਟਰੀ ਦੇ ਵਿੱਚ ਰੱਖੇ ਕਈ ਸਿਲੰਡਰਾਂ ਦੇ ਵਿੱਚ Blast ਹੋਇਆ। ਹਾਦਸੇ ਦੇ ਵਿੱਚ ਕਈ ਲੋਕਾਂ ਦੀ ਮੌਤ ਦੀ ਖਬਰ ਹੈ। ਹਾਲਾਂਕਿ ਹੌਲੀ ਹੌਲੀ ਜਾਣਕਾਰੀ ਸਪਸ਼ਟ ਹੋਵੇਗੀ ਕਿ ਜਦੋਂ ਇਹ ਪੂਰਾ ਧਮਾਕਾ ਹੋਇਆ, ਹਾਦਸਾ ਵਾਪਰਿਆ, ਉਸ ਵੇਲੇ ਫੈਕਟਰੀ ਦੇ ਵਿੱਚ ਕਿੰਨੇ ਲੋਕ ਮੌਜੂਦ ਸਨ, ਕਿੰਨੇ ਲੋਕ ਕੰਮ ਕਰ ਰਹੇ ਸਨ, ਇਹ ਵੀ ਜਾਣਕਾਰੀ ਜਲਦ ਲੈਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਪਰ ਧਮਾਕੇ ਤੋਂ ਬਾਅਦ ਚ ਫੈਕਟਰੀ ਦੇ ਹਾਲਾਤ ਕਿਵੇਂ ਦੇ
दस बारह लोग थे।
हाँ, दस पंद्रह लोग थे यहाँ पे मौजूदा में, जिसमें चार पांच बंदे दिख रहे हैं, बाकी बंदे दिख नहीं रहे हैं।
ਨੇ, ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ।
ਠੀਕ ਹੈ, ਠੀਕ ਹੈ,
दो ही तीन बंदे दिख रहे हैं, बाकी बंदे नहीं दिख रहे हैं। दो को मैंने, तीन को भेजा है अस्पताल में बस।
ਠੀਕ ਹੈ। ਤਿੰਨ ਚਾਰ ਲੋਕ ਜਿਹੜੇ ਹੈਗੇ ਹਜੇ।
बाकी
ਪਰਮਿੰਦਰ, ਜੇਕਰ ਤੁਸੀਂ ਮੇਰੀ ਆਵਾਜ਼ ਸੁਣ ਰਹੇ ਹੋ ਤਾਂ ਇਹ ਕਹਿ ਸਕਦੇ ਹਾਂ ਕਿ ਇੱਕ ਵੱਡਾ ਹਾਦਸਾ ਹੋਇਆ ਹੈ, ਵੱਡਾ ਹਾਦਸਾ, Blast ਹੋਇਆ ਹੈ ਔਰ ਸਿਲੰਡਰ ਫਟੇ ਨੇ, ਇਹ ਚਿੱਥੜੇ ਉੱਡ ਚੁੱਕੇ ਨੇ।
ਜੀ ਜੀ ਜੀ
ਜਿਹੜੇ ਇੱਥੇ ਮਜ਼ਦੂਰ ਕੰਮ ਕਰ ਰਹੇ ਸੀਗੇ, ਇੱਥੇ ਸਿਰੇ ਜਿਹੜੇ ਚਿੱਥੜੇ ਉੱਡ ਚੁੱਕੇ ਨੇ। ਹਾਲਾਂਕਿ ਪੁਲਿਸ ਹੁਣ ਇਨਵੈਸਟੀਗੇਸ਼ਨ ਕਰ ਰਹੀ ਹੈ। ਇਹ ਪੂਰੀ ਮੌਕੇ ਦੀ ਤਸਵੀਰਾਂ ਨੇ ਜਿੱਥੇ ਇਹ Blast ਹੋਇਆ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਦਸ ਤੋਂ ਵੀ ਜ਼ਿਆਦਾ ਜਿਹੜੇ ਲੋਕ ਨੇ ਇਹ ਸਿਲੰਡਰ ਜਿਹੜੇ ਹੈਗੇ ਇਹ ਗੱਡੀ ਤੋਂ ਉਤਾਰ ਉਤਾਰ ਰਹੇ ਥੇ ਗਾੜੀ ਮੇਂ ਸੇ।
हाँ, गाड़ियाँ सर हम लोग उतार रहे थे, लोड कर रहे थे यहाँ से
पांच थे, पांच थे ਸਰ।
ਪੰਜ ਸੀਗੇ।
गाड़ियाँ।
ਦੇਖੋ, ਤੁਸੀਂ ਅ, ਤਿੰਨ ਜਿਹੜੇ ਇੰਜਰਡ ਨੇ ਉਹਨਾਂ ਨੂੰ ਭੇਜਤਾ।
ਠੀਕ ਹੈ,
ਤੁਸੀਂ ਪਲੀਜ਼ ਸਾਈਡ 'ਚ ਹੋ, ਤੁਹਾਡੀ ਸਿਕਿਉਰਿਟੀ ਕਰਕੇ ਮੈਂ ਕਹਿ ਰਿਹਾ।
ਠੀਕ ਹੈ। ਐ ਸਾਹਿਬ, ਕਿੰਨੇ ਲੋਕਾਂ ਦੇ ਹਜੇ ਬਾਡੀ
ਉਹ ਕੋਈ ਨਹੀਂ, ਆਪਾਂ ਸਾਰਾ ਵੈਰੀਫਾਈ ਕਰਕੇ ਤੁਹਾਨੂੰ ਸਾਰਾ ਕਲੀਅਰ ਕਰ ਦਾਂਗੇ।
ਹੋਇਆ ਕੀ ਸੀ ਸਰ ਹੁਣ ਤੱਕ ਦੀ
ਲੈਟ ਦੇਖੋ, ਇਹ ਆਕਸੀਜਨ ਸਿਲੰਡਰ ਪਲਾਂਟ ਹੈ, ਸਾਨੂੰ ਥੋੜਾ ਜਿਹਾ ਟਾਈਮ ਦਿਓ, ਆਪਾਂ ਪ੍ਰੋਪਰ ਇਨਵੈਸਟੀਗੇਟ ਕਰਕੇ ਪ੍ਰੀਲਿਮਿਨਰੀ ਇਨਵੈਸਟ ਹਜੇ ਦੇਖੋ, ਲੈਟ let us investigate.
ਪ੍ਰਾਇਮਰੀ ਇਨਵੈਸਟੀਗੇਸ਼ਨ ਚ ਐਸਓ ਸਾਹਿਬ ਕੀ ਪਤਾ ਲੱਗਿਆ, ਲਾਪਰਵਾਹੀ ਜਾਂ ਕੀ ਹੈ ਸਰ? Okay,
ਆਪਾਂ ਇਨਵੈਸਟੀਗੇਟ ਕਰਕੇ ਤੁਹਾਨੂੰ ਪੂਰੀ ਰਿਪੋਰਟ ਸਾਰੀ ਫਰਨਿਸ਼ ਕਰ ਦਾਂਗੇ।
ਪੰਜ ਲੋਕ ਸੀਗੇ ਸਰ।
ਹਾਂ, ਇਹ ਦੋ ਜਿਹੜੇ ਤਿੰਨ ਇੰਜਰਡ ਸੀਗੇ ਉਹਨਾਂ ਨੂੰ ਅਸੀਂ ਭੇਜਤਾ, ਫਾਇਰ ਬ੍ਰਿਗੇਡ ਨੇ ਆ ਕੇ ਸਾਰਾ ਕੰਟਰੋਲ ਕਰ ਲਿਆ।
ਓਕੇ,
ਪਰ ਫਿਰ ਵੀ ਸ਼ਾਇਦ ਮੈਨੂੰ ਤੁਹਾਡੀ ਸਿਕਿਉਰਿਟੀ ਕਰਕੇ ਤੁਹਾਨੂੰ ਰਿਕੁਐਸਟ ਹੈ, ਤੁਸੀਂ ਪਲੀਜ਼ ਸਾਈਡ ਹੋ ਜਾਓ, ਹੰਬਲ ਰਿਕੁਐਸਟ ਹੈ।
ਠੀਕ ਹੈ, ਠੀਕ ਹੈ। ਤੇ ਬਿਲਕੁਲ ਬੜੀ ਦੇਖੋ ਤਸਵੀਰਾਂ ਅਸੀਂ ਨਹੀਂ ਦਿਖਾ ਸਕਦੇ, ਪੂਰੀ ਜਿਹੜੀ ਹੈ ਚਿਥੜੇ ਉੱਡ ਚੁੱਕੇ ਨੇ ਔਰ ਇਸੇ ਥਾਂ ਤੇ, ਬਿਲਕੁਲ ਇਸੇ ਥਾਂ ਤੇ ਐਕਸਕਲੂਸਿਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਹਲੇ ਵੀ ਕਿੱਥੇ ਖਤਰਾ ਹੈ, ਕਿਉਂਕਿ ਹਜੇ ਵੀ ਗੈਸ ਜਿਹੜੀ ਹੈ ਉਹ ਰਿਸ ਰਹੀ ਹੈ। ਆਕਸੀਜਨ ਇੱਥੇ ਪਲਾਂਟ ਹੈ ਔਰ ਦੇਖੋ ਹਜੇ ਵੀ ਜਿਹੜੀ ਗੈਸ ਹੈ ਉੱਥੋਂ ਨਿਕਲ ਰਹੀ ਹੈ। ਖਤਰਾ ਜ਼ਰੂਰ ਹੈ, ਖਤਰਾ ਬਹੁਤ ਜ਼ਿਆਦਾ ਹੈ, ਕਿਉਂਕਿ ਹਜੇ ਥੋੜੀ ਦੇਰ ਪਹਿਲਾਂ ਹੀ ਔਰ ਲੇਕਿਨ ਤੁਸੀਂ ਦੇਖੋ ਕਿ Blast ਇੰਨਾ ਤੇਜ਼ ਸੀਗਾ ਕਿ ਇਹ ਸਾਰੀ ਚੀਜ਼ਾਂ, ਇਹ ਪੂਰੀ ਚਾਦਰਾਂ, ਇਹ ਪੂਰਾ ਜਿਹੜਾ ਹੈਗਾ ਉਹ Blast ਤੇ ਪੂਰੀ ਤਬਾਹ ਹੋ ਚੁੱਕਿਆ। ਯਾਨੀ ਕਿ ਕਹਿ ਸਕਦੇ ਹਾਂ ਕਿ ਹੁਣ ਤੱਕ ਦੀ ਅੱਜ ਦੀ ਵੱਡੀ ਖਬਰ ਮੋਹਾਲੀ ਜ਼ਿਲ੍ਹੇ ਦੇ ਨੌ phase industrial area oxygen plant ਦੀ ਹੈ, ਜਿੱਥੇ ਕਈ ਲੋਕਾਂ ਦੀ ਇਹਦੇ ਵਿੱਚ ਮੌਤ ਹੋਈ ਹੈ, ਕਈ ਲੋਕ ਇਹਦੇ ਵਿੱਚ ਕੰਮ ਕਰ ਰਹੇ ਸੀ, ਜਿਸ ਨੂੰ ਲੈ ਕੇ ਹੁਣ ਪੁਲਿਸ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਹੈ ਕਿ ਆਖਿਰ ਰੀਜ਼ਨ ਕੀ ਰਿਹਾ, ਇਹ ਆਕਸੀਜਨ ਪਲਾਂਟ 'ਚ ਇਹ ਲੋਡਿੰਗ ਹੋ ਰਹੀ ਸੀ, ਅਨਲੋਡਿੰਗ ਹੋ ਰਹੀ ਸੀ। ਇਸ ਨੂੰ ਲੈ ਕੇ ਹੁਣ ਪੁਲਿਸ ਲਗਾਤਾਰ ਇਨਵੈਸਟੀਗੇਸ਼ਨ ਕਰ ਰਹੀ ਹੈ ਤੇ ਹੁਣ ਫੋਰੈਂਸਿਕ ਟੀਮਾਂ ਜਿਹੜੀ ਹੈਗੀ, ਹੋਰ ਵੀ ਜਿਹੜੀ ਰੈਸਕਿਊ ਟੀਮਾਂ ਇੱਥੇ ਪਹੁੰਚ ਚੁੱਕੀ ਹੈ। ਹਾਲਾਂਕਿ ਜਿਹੜੇ ਇੰਜਰਡ ਸੀ ਉਹਨਾਂ ਨੂੰ ਹਸਪੀਟਲ ਲੈ ਜਾਇਆ ਗਿਆ।
ਆਖਿਰ ਇਹ ਕਿਉਂਕਿ ਬ- ਵੱਡਾ ਆਕਸੀਜਨ ਪਲਾਂਟ ਹੈ, ਜਿਸ ਨੂੰ ਲੈ ਕੇ ਹੁਣ ਪੁਲਿਸ ਵੀ ਲਗਾਤਾਰ ਹਜੇ ਕਿ ਹਜੇ ਵੀ ਗੈਸ ਜਿਹੜੀ ਹੈ ਪਰਮਿੰਦਰ ਇਹਦੇ ਵਿੱਚ ਰਿਸ ਰਹੀ ਹੈ, ਲੇਕਿਨ ਰੀਜ਼ਨ ਕੀ ਰਿਹਾ ਇਹ ਅਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਕਿਉਂਕਿ ਥੋੜੀ ਦੇਰ ਪਹਿਲਾਂ ਹੀ ਇਹ ਵੱਡਾ ਹਾਦਸਾ ਹੋਇਆ ਹੈ। ਹਾਲਾਂਕਿ ਹੁਣ ਤੱਕ ਦੀ ਜਿਹੜੀ ਜਾਣ- ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਲੋਡਿੰਗ ਹੋ ਰਹੀ ਸੀ, ਅ, ਜਿਹੜੇ ਪਲਾਂਟ ਹੈ ਇਹਦੇ ਵਿੱਚ ਗੱਡੀ ਆਈ ਸੀ, ਆਕਸੀਜਨ ਦੇ ਜਿਹੜੇ ਵੱਡੇ ਵੱਡੇ ਇੱਥੇ ਗੈਸ ਸਿਲੰਡਰ ਪਏ ਹੈ ਉਹਨਾਂ ਦੀ ਅਨਲੋਡਿੰਗ ਹੋ ਰਹੀ ਸੀ ਔਰ ਅਚਾਨਕ Blast ਹੋਇਆ।
गाड़ियां लोड हो रही थी, गाड़ियां लोड हो रही थी।
गाड़ी लोड हो रही थी।
मौजूदा ड्यूटी पे सारे बंदे थे, जितना बंदा काम करता है सब ड्यूटी पे था।
अच्छा,
यहाँ गाड़ियां लोड कर रहा था, काम चल रहा था।
हाँ,
गाड़ियां कुछ जा चुकी हैं, कुछ गाड़ियां यहाँ लोड हो रही थी जो सामने।
अच्छा, डेली डेली ऐसी होता है, रोजाना ऐसी होता है?
हाँ, डेली ऐसे ही होता, डेली का काम है।
अच्छा, ਠੀਕ ਹੈ, ਠੀਕ ਹੈ।
लापरवाही से ये कांड हुआ है, ऐसे नहीं हुआ है।
ਤੇ ਬਿਲਕੁਲ ਅ, ਜਿਹੜੀ ਤਸਵੀਰਾਂ ਨੇ ਉਹਦੇ ਵਿੱਚ ਜ਼ਰੂਰ ਹਾਲਾਂਕਿ ਪੁਲਿਸ ਹੁਣ ਜ਼ਰੂਰ ਅ, ਕਰਦੀ ਨਜ਼ਰ ਆ ਰਹੀ, ਕਿਉਂਕਿ ਇੱਥੇ ਬਹੁਤ ਹਜੇ ਵੀ ਰਿਸਕ ਹੈ ਔਰ ਹਜੇ ਵੀ ਬੋਡੀਆਂ ਜਿਹੜੀਆਂ ਜਿਹਦੇ ਚਿੱਥੜੇ ਉੜੇ ਹੈ ਉਹ ਹਜੇ ਵੀ ਪਈ ਹੈ। ਤਾਂ ਕਹਿ ਸਕਦੇ ਹਾਂ ਕਿ ਇੱਕ ਵੱਡਾ ਹਾਦਸਾ ਜਿਹੜਾ ਹੈ ਉਹ ਹੋਇਆ, ਜਿਸ ਨੂੰ ਲੈ ਕੇ ਹੁਣ ਪੁਲਿਸ ਲਗਾਤਾਰ ਹੁਣ ਇੱਥੋਂ ਬਾਹਰ ਕੱਢਦੀ ਨਜ਼ਰ ਆ ਰਹੀ ਹੈ, ਕਿਉਂਕਿ ਇਹ ਉਹੀ ਪਲਾਂਟ ਹੈ। ਬਿਲਕੁਲ ਅੰਦਰ ਦੀ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ news18 ਤੇ ਕਿ ਕਿਸ ਤਰ੍ਹਾਂ ਇਹ ਹਾਦਸਾ ਹੋਇਆ। ਹਾਲਾਂਕਿ ਇਹਦੇ ਵਿੱਚ ਕਿੰਨੇ ਲੋਕ ਕੰਮ ਕਰ ਰਹੇ ਸੀਗੇ? ਪੁਲਿਸ ਮੁਤਾਬਿਕ ਪੰਜ ਲੋਕ ਸੀਗੇ, ਤਿੰਨ ਲੋਕ ਇਹਦੇ ਵਿੱਚ ਇੰਜਰਡ ਹੈ, ਦੋ ਲੋਕਾਂ ਦੀ ਮੌਤ ਹੋ ਚੁੱਕੀ ਹੈ। ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਦੋ ਲੋਕਾਂ ਦੀ ਇਹਦੇ ਵਿੱਚ ਮੌਤ ਹੋ ਚੁੱਕੀ ਹੈ। ਨੌ ਫੇਸ ਇੰਡਸਟਰੀਅਲ ਏਰੀਆ ਦਾ ਇਹ ਪਲਾਟ ਹੈ, ਜਿੱਥੇ ਹਾਲਾਂਕਿ ਹੁਣ ਪੁਲਿਸ ਆਫੀਸਰ ਵੀ ਪਹੁੰਚ ਚੁੱਕੇ ਨੇ। ਅਹ, ਡਿਪਟੀ ਸਾਹਿਬ, ਤੁਸੀਂ ਮੌਕੇ ਤੇ ਪਹੁੰਚੇ ਹੋ, ਹੁਣ ਤੱਕ ਦੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ?
ਬੇਸਿਕਲੀ ਇਹਦੇ ਤੇ ਨਾ ਆਕਸੀਜਨ ਸਿਲੰਡਰ ਦੀ ਫੈਕਟਰੀ ਹੈ, ਉਹਦੇ ਉਹਦੇ ਉੱਥੇ ਅਹ, ਸਿਲੰਡਰ ਦਾ Blast ਹੋਣ ਨਾਲ ਦੋ ਕੈਜੂਅਲਟੀਜ਼ ਹੋਈਆਂ, ਆਸਿਫ ਤੇ ਦਵਿੰਦਰ ਦੀਆਂ।
ਜੀ। ਹੂੰ ਤੇ ਰੀਪਰ ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੁਝ ਪਤਾ ਲੱਗਿਆ ਹੋਵੇ, ਰੀਜ਼ਨ ਕੀ ਰਿਹਾ ਸਰ?
ਮੈਂ- ਅਸੀਂ ਅਜੇ it is too early to say, ਸਾਰਾ ਕੁਝ ਅਸੀਂ ਉਹ ਕਰਕੇ ਦੱਸ ਰਹੇ ਹਾਂ ਜੀ।
ਠੀਕ ਹੈ, ਤੇ ਸੀਨੀਅਰ ਆਫੀਸਰ ਵੀ ਇੱਥੇ ਪਹੁੰਚ ਚੁੱਕੇ ਨੇ। ਐਂਬੂਲੈਂਸ ਜਿਹੜੀ ਹੈ ਤਿੰਨ ਲੋਕਾਂ ਨੂੰ ਇਹਦੇ ਵਿੱਚ ਹਸਪੀਟਲ ਜਿਹੜਾ ਉਹ ਲੈ ਜਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਕਈ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਰੈਸਕਿਊ ਟੀਮਾਂ ਇੱਥੇ ਪਹੁੰਚ ਚੁੱਕੀ ਹੈ, ਸੀਨੀਅਰ ਆਫੀਸਰ ਵੀ ਪਹੁੰਚ ਚੁੱਕੇ ਨੇ, ਅ, ਮੋਹਾਲੀ ਐਸਡੀਐਮ ਵੀ ਇੱਥੇ ਪਹੁੰਚੇ ਹੋਏ ਨੇ, ਕਿਉਂਕਿ ਅ, ਹ- ਵੱਡਾ ਹਾਦਸਾ ਹੈ ਪਰਮਿੰਦਰ ਅਸੀਂ ਕਹਿ ਸਕਦੇ ਹਾਂ। ਔਰ ਜਿਹੜੇ ਨੇੜੇ ਨੇੜੇ ਤੇੜੇ ਦੇ ਜਿਹੜੇ ਇੱਥੇ ਬਿਲਡਿੰਗਸ ਨੇ, ਸ਼ੀਸ਼ਾ ਦੀ ਬਿਲਡਿੰਗ ਹੈ, ਉਹ ਵੀ ਇੱਥੇ ਕ੍ਰੈਕ ਪੈ ਗਿਆ।
ਜੀ
ਤਾਂ ਕਹਿ ਸਕਦੇ ਹਾਂ ਕਿ Blast ਬਹੁਤ ਵੱਡਾ ਸੀ। ਐਸਡੀਐਮ ਜਿਹੜੇ ਨੇ ਮੋਹਾਲੀ ਉਹ ਵੀ ਇੱਥੇ ਪਹੁੰਚੇ ਹੋਏ ਨੇ, ਸੀਨੀਅਰ ਆਫੀਸਰ ਵੀ ਇੱਥੇ ਪਹੁੰਚੇ ਹੋਏ ਨੇ, ਕਿਉਂਕਿ ਇਹ ਹਾਈਟੈਕ ਗੈਸਿਸ ਪ੍ਰਾਈਵੇਟ ਲਿਮਟਿਡ ਮੋਹਾਲੀ ਕਾਫੀ ਵੱਡਾ ਪਲਾਂਟ ਹੈ, ਆਕਸੀਜਨ ਪਲਾਂਟ ਹੈ। ਔਰ ਇਹ ਹਾਦਸਾ ਕਿਉਂਕਿ ਲੋਡਿੰਗ ਅਨਲੋਡਿੰਗ ਜਿਹੜੀ ਹੋ ਰਹੀ ਸੀ, ਇਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਲਾਪਰਵਾਹੀ ਹੋਈ ਹੈ, ਕਿਸ ਤਰ੍ਹਾਂ ਦੀ ਚੀਜ਼ਾਂ ਹੋਈ ਹੈ, ਇਹ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ। ਲੇਕਿਨ ਕਹਿ ਸਕਦੇ ਕਿ ਮੰਦਭਾਗੀ ਅ, ਕਹਿ ਸਕਦੇ ਕਿ ਇਹਦੇ ਵਿੱਚ ਮੌਤਾਂ ਹੋਈ ਹੈ, ਚਿੱਥੜੇ ਉੱਡ ਚੁੱਕੇ। ਉਹ ਤੁਸੀਂ ਦੇਖੋ ਕਿ ਇੰਨਾ ਵੱਡਾ Blast ਸੀ ਕਿ ਇਹ ਸ਼ੀਸ਼ੇ, ਇਹ ਪੂਰੀ ਅ, ਜਿਹੜਾ ਇਹਨਾਂ ਦਾ ਆਫਿਸ ਹੈ ਐਡਮਿਨ ਬਲਾਕ, ਇਹਦੇ ਵੀ ਪੂਰੀ ਤਰ੍ਹਾਂ ਸ਼ੀਸ਼ੇ ਜਿਹੜੇ ਹੈ ਉਹ ਕ੍ਰੈਕ ਹੋ ਚੁੱਕੇ ਨੇ ਔਰ ਨੇੜੇ ਤੇੜੇ ਦੀ ਜਿਹੜੀ ਬਿਲਡਿੰਗ ਹੈ ਉੱਥੇ ਵੀ ਅੰਦਰ ਤੱਕ ਪੂਰਾ ਜਿਹੜਾ ਹੈਗਾ ਉਹ ਪੂਰਾ ਡੈਮੇਜ ਹੋ ਚੁੱਕਾ। ਇਹਨਾਂ ਦਾ ਆਫਿਸ ਹੈ, ਐਡਮਿਨ ਬਲਾਕ ਹੈ। ਸਰ ਆਪ
नहीं, एडमिनिस्ट्रेटर नहीं हूँ।
सर, क्या हुआ था थोड़ा पता चले?
मैं तो उस टाइम था नहीं सर, मैं लेट आया, मैं नौ बीस पे आया।
अच्छा सर, काफी कैजुअलिटी है सर, पता चल रहा है कितने लोग कहाँ?
नहीं, इतना I have no idea.
अच्छा, किस चीज का सर ऑक्सीजन प्लांट है ये?
ऑक्सीजन है, सी ओ टू है, सारे ही है।
अच्छा, ऑक्सीजन है। तो डेली रूटीन वाइज ऐसी लोडिंग अनलोडिंग वगैरह चलता
हाँ, होती होती ला- हजारों सिलेंडर लोड होते हैं, अनलोड होते हैं सारे Government P G I thirty two, Rajindra, Patiala, ये वो ये भी Main hospital.
है? सप्लाई वगैरह जरा गवर्नमेंट सप्लाई है sir? अच्छा, P G I hospital thirty two hospital, ਅੱਛਾ, ਹਸਪੀਟਲਸ ਦੀ ਮੇਨਲੀ ਸਪਲਾਈ ਹੈ। ਠੀਕ ਹੈ, ਤਾਂ ਬਿਲਕੁਲ ਅ, ਪਰਮਿੰਦਰ, ਕਿਉਂਕਿ ਕਈ ਕਈ ਚੀਜ਼ਾਂ ਨੂੰ ਲੈ ਕੇ ਅ, ਜਿਹੜੀ ਹੈਗੀ ਹੈ ਉਹਦੇ ਵਿੱਚ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਪੂਰਾ ਜਿਹੜਾ ਹੈਗਾ ਰੂਮ, ਤੁਸੀਂ ਦੇਖੋ ਕਿ ਪੂਰਾ ਰੂਮ ਜਿਹੜਾ ਹੈ ਉਹ ਡੈਮੇਜ ਹੋ ਚੁੱਕਾ ਹੈ। ਹਾਲਾਂਕਿ ਅਚਾਨਕ ਇਹ Blast ਹੋਇਆ, ਜਿਸ ਨੂੰ ਲੈ ਕੇ ਹੁਣ ਲਗਾਤਾਰ ਇਨਵੈਸਟੀਗੇਸ਼ਨ ਜਿਹੜੀ ਟੀਮ ਹੈ, ਰੈਸਕਿਊ ਟੀਮ ਹੈ, ਆਪਰੇਸ਼ਨ ਜਿਹੜੀ ਹੈ ਉਹ ਇੱਥੇ ਪਹੁੰਚ ਚੁੱਕੀ ਹੈ। ਅ, ਡਿਪਟੀ ਮੇਅਰ ਵੀ ਸਾਡੇ ਨਾਲ ਨੇ, ਉਹ ਵੀ ਇੱਥੇ ਪਹੁੰਚ ਚੁੱਕੇ। ਡਿ- ਅ, ਡਿਪਟੀ ਮੇਅਰ ਸਾਹਿਬ, ਕਿਉਂਕਿ ਬੜਾ ਮੰਦਭਾਗੀ ਹੈ, ਲੋਕਾਂ ਦੀ ਮੌਤ ਵੀ ਹੋਈ ਹੈ, ਤੁਸੀਂ ਇੱਥੇ ਮੌਕੇ ਤੇ ਪਹੁੰਚੇ ਹੋ।
ਬਹੁਤ ਦੁਖਦਾਈ ਆ। ਮੈਨੂੰ ਜਦੋਂ ਹੁਣੇ ਪਤਾ ਲੱਗਾ, ਮੈਂ ਮੌਕੇ ਤੇ ਦੇਖਣ ਆਇਆ, ਪਰ ਬਹੁਤ ਅਫਸੋਸਨਾਕ ਘਟਨਾ।
ਹੂੰ
ਪਰਮਾਤਮਾ ਜਿਨ੍ਹਾਂ ਨੂੰ ਜਿਹੜੇ ਗਏ ਨੇ ਉਹਨਾਂ ਨੂੰ ਸ਼ਾਂਤੀ ਦੇਵੇ, ਉਹਨਾਂ ਦੇ ਪਰਿਵਾਰਾਂ ਨੂੰ, ਔਰ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਜਲਦੀ ਸਿਹਤ ਦੀ ਅਰਦਾਸ ਕਰਦਾ, ਕਿਉਂਕਿ ਇਹ ਫੈਕਟਰੀ ਬਹੁਤ ਪੁਰਾਣੀ ਫੈਕਟਰੀ ਹੈ ਔਰ ਹ- ਹਮੇਸ਼ਾ ਇਹਨਾਂ ਨੇ ਬਹੁਤ ਸੇਫਟੀ ਦੇ ਧਿਆਨ ਰੱਖਿਆ, ਪਰ ਅਚਾਨਕ ਕੋਈ ਘਟਨਾ ਕਿਉਂ ਵਾਪਰੀ ਹੈ, ਇਨਵੈਸਟੀਗੇਸ਼ਨ।
ਹੂੰ ਹੂੰ ਇਹ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਠੀਕ ਹੈ, ਤੇ ਇਹ ਸਾਰਾ ਅ, ਜਿਹੜੇ ਲੋਕ ਨੇ ਇੱਥੇ, क्या हुआ ब्रदर आपका?
भाई है मेरा, टुकड़े टुकड़े हो गए, हाथों से उठाया जा रहा है।
ओहो, आपका, अच्छा, कोई बात कोई, आराम से, आराम से, आराम से, आराम से।
ਆਓ ਬੇਟਾ, ਇੱਧਰ ਆਓ।
आ जाओ, आ जाओ बेटा, आ जाओ, आ जाओ। ਤਾਂ ਬਿਲਕੁਲ ਪਰਿਵਾਰਿਕ, ਆ ਜਾਓ, ਆ ਜਾਓ। ਹੁਣ ਪਰਿਵਾਰਿਕ ਮੈਂਬਰਾਂ ਦਾ ਜਿਹੜਾ ਰੋ ਰੋ ਕੇ ਬੁਰਾ ਹਾਲ ਹੈ। और अ, आपका आपका कौन था?
मेरा लड़का था।
आपका लड़का है?
नहीं, लड़का नहीं है, भांजा।
अच्छा, भांजा है, अच्छा।
पर जो जिसका जी दुख तो उतना है ना।
बिल्कुल मैम, बिल्कुल
सबके साथ खड़े हैं, सारे खड़े हैं,
जी, बिल्कुल जी।
हम अलग नहीं हैं। हमारे साथ भी तीन साल पहले मेरा बड़ा बेटा गया था, ये है, गया था।
अच्छा हम्म अच्छा, आप इसके मालिक, ऑनर है मैम?
हाँ जी, गया था। इस करके इनका दुख सुन रही हूँ, इस करके महसूस हो रहा है, नहीं तो नहीं महसूस होता जी।
बिल्कुल
एसी वाले में जाके बैठ जाते, इनके साथ इस करके खड़े हैं क्योंकि परमात्मा ने पहले दुख हमको दिया, ठीक है, लिखी है ना, मिटा नहीं कोई सकता।
बिल्कुल बिल्कुल मैम, बिल्कुल बिल्कुल ਬਿਲਕੁਲ।
हम साथ खड़े हैं।
ਆਪ ਲੋਕ ਅ, ਇਹ ਅ, ਮਾਲਿਕ ਨੇ ਅ, ਫੈਕਟਰੀ ਦੇ ਔਰ ਇਹ ਪਰਿਵਾਰਿਕ ਮੈਂਬਰ ਦੇ ਨਾਲ ਖੜੇ ਹੈ, ਕਿਉਂਕਿ ਬੜੀ ਕਹਿ ਸਕਦੇ ਹੈ ਕਿ ਮੰਦਭਾਗੀ ਘਟਨਾ ਹੋਈ ਹੈ ਔਰ ਇੰਨਾ ਵੱਡਾ ਅ, ਜਿਹੜਾ ਇਹ ਸੀਗਾ, ਤੁਸੀਂ ਦੇਖੋ ਤਸਵੀਰਾਂ ਕਿ ਇਹ ਪੂਰਾ ਡੈਮੇਜ ਹੋ ਚੁੱਕਿਆ ਹੈ, ਕਿਉਂਕਿ ਇੱਥੇ ਹੀ ਪੂਰਾ Blast ਹੋਇਆ ਹੈ। ਔਰ ਤਸਵੀਰਾਂ ਤੁਸੀਂ ਵੇਖੋ news18 ਤੇ ਐਕਸਕਲੂਸਿਵ ਤਸਵੀਰਾਂ। ਪਰਮਿੰਦਰ, ਤੁਸੀਂ ਦੇਖ ਰਹੇ ਹੋ ਕਿ ਇਸ ਟਾਈਮ ਸਿਚੁਏਸ਼ਨ ਕੀ ਹੈ। ਇਸ ਟਾਈਮ ਮਾੜੇ ਅ, ਕਹਿ ਸਕਦੇ ਹਾਂ ਕਿ ਸਿਚੁਏਸ਼ਨ ਹੈ, ਕਾਫੀ ਚੀਜ਼ਾਂ ਦੀ ਡੈਮੇਜ ਹੋ ਚੁੱਕੀ ਹੈ। ਹਾਲਾਂਕਿ ਪਰਿਵਾਰਿਕ ਮੈਂਬਰ ਹੁਣ ਬੇਹੋਸ਼ ਹੋ ਚੁੱਕੇ ਨੇ, ਕਿਉਂਕਿ ਦੇਖੋ ਇੱਕਦਮ ਅਚਾਨਕ ਇਸ ਤਰ੍ਹਾਂ ਦਾ ਵੱਡਾ ਹਾਦਸਾ ਹੋਣਾ ਕਿਤੇ ਨਾ ਕਿਤੇ ਇੱਕ ਅ, ਜ਼ਰੂਰ ਕਹਿ ਸਕਦੇ ਹਾਂ। ਔਰ ਖੁਦ ਜਿਹੜੇ ਓਨਰ ਨੇ ਉਹ ਵੀ ਇੱਥੇ ਪਹੁੰਚੇ ਨੇ, ਜਿਹੜੇ ਲੇਬਰ ਨੇ, ਜਿਨ੍ਹਾਂ ਦੇ ਇੱਥੇ ਕੰਮ ਕਰਦੇ EMPLOYEES ਹੈ, ਉਹਨਾਂ ਦੇ ਪਰਿਵਾਰਿਕ ਮੈਂਬਰ ਦੇ ਨਾਲ ਖੜੇ ਹੈ, ਕਿਉਂਕਿ ਉਹਨਾਂ ਦਾ ਵੀ ਕਹਿਣਾ ਹੈ ਕਿ ਸਾਡੇ ਨਾਲ ਵੀ ਇਸ ਤਰ੍ਹਾਂ ਦਾ ਹਾਦਸਾ ਹੋਇਆ ਸੀਗਾ ਤੇ ਸਾਨੂੰ ਦੁੱਖ ਦਾ ਪਤਾ। ਲੇਕਿਨ ਅਨਫੋਰਚੂਨੇਟ ਇਸ ਤਰ੍ਹਾਂ ਦਾ ਹਾਦਸਾ ਹੋਇਆ ਹੈ, ਲੋਕਾਂ ਜਿਹੜੀ ਡੈਥ ਹੋਈ ਹੈ। ਹਾਲਾਂਕਿ ਹੁਣ ਅਜੇ ਆંકੜਾ ਅ, ਦੇਖਿਆ ਜਾਏਗਾ ਕਿ ਕਿਸ ਤਰ੍ਹਾਂ ਦੀ ਚੀਜ਼ਾਂ ਰਹੀ ਹੈ, ਕੀ ਕੀ ਇਹਦੇ ਵਿੱਚ ਰਿਹਾ ਹੈ। ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਵੀ ਇਨਵੈਸਟੀਗੇਸ਼ਨ ਕਰ ਰਹੀ ਹੈ, ਅ, ਪ੍ਰਸ਼ਾਸਨ ਦੇ ਅਧਿਕਾਰੀ ਵੀ ਇੱਥੇ ਮੌਕੇ ਤੇ ਪਹੁੰਚ ਚੁੱਕੇ ਨੇ। ਲੇਕਿਨ ਕਹਿ ਸਕਦੇ ਹਾਂ ਕਿ ਡੇਲੀ ਦਾ ਰੂਟੀਨ ਵਾਈਜ਼ ਹੈ, ਪੀਜੀਆਈ, ਬੱਤੀ ਹਸਪੀਟਲ, ਸੋਲਾਂ ਹਸਪੀਟਲ, ਰਜਿੰਦਰਾ ਹਸਪੀਟਲ, ਜਿੰਨੇ ਵੀ ਜਿਹੜੇ ਸਰਕਾਰੀ ਹਸਪੀਟਲ ਹੈ, ਇੱਥੋਂ ਸਪਲਾਈ ਜਾਂਦੀ ਹੈ ਆਕਸੀਜਨ ਦੀ ਸਪਲਾਈ। ਜਿਹੜੇ ਵੱਡੇ ਵੱਡੇ ਸਿਲੰਡਰ ਹੈ, ਉਹ ਇਸੇ ਥਾਂ ਤੋਂ ਜਾਂਦੇ ਆ ਔਰ ਬਹੁਤ ਪੁਰਾਣੀ ਇਹ ਫੈਕਟਰੀ ਹੈ। ਮੈਡਮ, ਬਿਲਕੁਲ ਰਾਈਟ ਹੈ, ਇਹੀ ਹੈ।
ਪੁਰਾਣੀ, ਪਰ ਅੱਜ ਤੱਕ ਕਦੀ ਇਸ ਤਰ੍ਹਾਂ ਨਹੀਂ ਹੋਇਆ। ਪਤਾ ਨਹੀਂ ਹੋਣੀ ਨੂੰ ਕਿਸ ਤਰ੍ਹਾਂ ਕੀ ਮਨਜ਼ੂਰ ਸੀ, ਪਰ ਕਦੀ ਨਹੀਂ ਹੋਇਆ। ਸਾਰੇ ਅਸੀਂ ਪਰਿਵਾਰ ਸੀ ਹੈਗੇ ਆ ਜੀ, ਚਾਹੇ ਸਾਡੇ EMPLOYE ਇੱਥੇ ਕੰਮ ਕਰਦੇ ਨੇ, ਚਾਹੇ ਜੋ ਵੀ ਹੈਗਾ, ਚਾਹੇ ਇਸ ਦਾ ਓਨਰ ਹੈ, ਸਾਰੇ ਇਕੱਠੇ ਆ ਜੀ। ਕਦੀ ਵੀ ਵਿਤਕਰਾ ਕਿਸੇ ਪਾਸਿਓਂ ਨਹੀਂ ਕੀਤਾ।